ਆਹ ਪਹਿਲਾਂ ਤੁਹਾਨੂੰ ਵੀ ਲੱਗਿਆ ਹੋਵੇਗਾ ਕਿ ਸ਼ਾਇਦ ਸਟੇਜ ਤੇ ਸਿੱਧੂ ਮੂਸੇਵਾਲਾ ਆ ਗਿਆ। ਕੌਰ ਵਾਲਾ ਮਾਨ, ਜੋ ਸਿੱਧੂ ਮੂਸੇਵਾਲਾ ਦਾ ਬਹੁਤ ਹੀ ਖਾਸ ਫਰੈਂਡ ਸੀ, ਤੇ ਜਦੋਂ ਮੂਸੇਵਾਲਾ ਇਸ ਦੁਨੀਆ ਤੋਂ ਚਲਿਆ ਗਿਆ ਨਾ, ਤਾਂ ਕੌਰ ਵਾਲੇ ਮਾਨ ਦਾ ਦਿਲ ਬਹੁਤ ਹੀ ਜ਼ਿਆਦਾ ਟੁੱਟਿਆ। ਉਹ ਹਮੇਸ਼ਾ ਹੀ ਸਟੇਜ ਤੇ ਸਿੱਧੂ ਮੂਸੇਵਾਲੇ ਨੂੰ ਚੇਤੇ ਕਰਦਾ ਰਹਿੰਦਾ ਹੈ। ਯਾਰ, ਉਹ ਸੌਖੇ ਥੋੜਾ ਯਾਰ ਭੁੱਲਦੇ ਆ, ਜਿਨ੍ਹਾਂ ਨਾਲ ਜ਼ਿੰਦਗੀ ਦੇ ਪਲ ਕੱਢੇ ਹੋਣ ਨਾ, ਜਦੋਂ ਚੇਤੇ ਆਉਂਦੇ ਆ ਤੇ ਫਿਰ ਯਾਰ ਦੀ ਯਾਦ ਤਾਂ ਆ ਹੀ ਜਾਂਦੀ ਆ। ਆਹ ਸਟੇਜ ਤੇ ਖੜੇ ਸਰਦਾਰ ਮੁੰਡੇ ਨੂੰ ਤੁਸੀਂ ਜਾਣਦੇ ਹੀ ਹੋਵੋਗੇ। ਸਿੱਧੂ ਮੂਸੇਵਾਲੇ ਦੇ ਬਹੁਤ ਸਾਰੇ ਗਾਣਿਆਂ ਵਿੱਚ ਸਿੱਧੂ ਮੂਸੇਵਾਲੇ ਦੀ ਜਗ੍ਹਾ ਇਸ ਮੁੰਡੇ ਨੇ ਲਈ ਹੈ। ਜੀ ਹਾਂ, ਸਿੱਧੂ ਮੂਸੇਵਾਲੇ ਦੀ ਜਗ੍ਹਾ ਇਸ ਮੁੰਡੇ ਨੂੰ ਗਾਣਿਆਂ 'ਚ ਦਿਖਾਇਆ ਜਾਂਦਾ ਹੈ, ਕਿਉਂਕਿ ਇਹ ਸੇਮ ਟੂ ਸੇਮ ਸਿੱਧੂ ਮੂਸੇਵਾਲੇ ਦੇ ਵਾਂਗ ਹੀ ਦਿਖਦਾ ਹੈ। ਸੋ ਹਾਲ ਹੀ ਵਿੱਚ ਕੌਰ ਵਾਲਾ ਮਾਨ ਇਸ ਨੂੰ ਸਟੇਜ ਤੇ ਲੈ ਕੇ ਆਇਆ ਹੈ ਤੇ ਕਹਿੰਦਾ ਪਿਆ ਹੈ ਕਿ ਮੈਨੂੰ ਇਵੇਂ ਲੱਗਦਾ ਪਿਆ ਹੈ ਕਿ ਮੈਂ ਸੱਚੀ ਬਾਈ ਸਿੱਧੂ ਮੂਸੇਵਾਲੇ ਨੂੰ ਸਟੇਜ ਤੇ ਲੈ ਕੇ ਆਇਆ ਹਾਂ।
ਕਹਿਣ ਨੂੰ ਮੇਰੇ ਕੋਲੇ ਸੱਚੀ ਕੁਛ ਨਹੀਂ ਵੀਰੇ। ਜਦੋਂ ਬਾਈ ਦਾ ਮੈਨੂੰ ਮੈਸੇਜ ਆਇਆ ਨਾ, ਤੇ ਮੈਨੂੰ ਐਂ ਲੱਗਿਆ ਯਾਰ ਤੂੰ ਜਮੇ ਉਹਦੇ ਵਰਗਾ। ਜਿਉਂਦਾ ਰਹਿ ਵੀਰੇ। ਤੇ ਰੱਬ ਵੀ ਆਖਦਾ ਹੋਊ ਕੁਝ ਤੇ ਪਾਪ ਹੋ ਗਿਆ ਏ, ਤੇ ਤੂੰ ਕਾਹਦਾ ਤੁਰਿਆ ਓਏ, ਜੱਗ ਚੁੱਪਚਾਪ ਜਾ ਹੋ ਗਿਆ ਏ।
ਯਾਰ, ਜੇ ਤੁਸੀਂ ਵੀ ਸਿੱਧੂ ਮੂਸੇਵਾਲੇ ਨੂੰ ਮਿਸ ਕਰਦੇ ਪਏ ਹੋ ਨਾ, ਤਾਂ ਕਮੈਂਟਾਂ 'ਚ ਮਿਸ you ਬਾਈ ਜ਼ਰੂਰ ਲਿਖ ਦਿਓ ਤੇ ਆਪਣੇ ਉਸ ਯਾਰ ਦੋਸਤ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਹੈ।